ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ, ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਪਸ਼ੂ ਤੁਹਾਨੂੰ ਦਿਖਾਉਣੇ ਆਪਾਂ, ਦੋਵੇਂ ਐਨੀਮਲ ਸੂਏ ਸਵਾਏ। ਇੱਕ ਇੱਧਰ ਝੋਟੀ ਦਿਖਾ ਦਿਆਂਗੇ, ਇਹ ਵੀ ਤਾਜੀ ਸੱਜਰ ਬਿਲਕੁਲ ਸੂਈ ਸਵਾਈ ਹੈ, ਤੇ ਇੱਕ ਇੱਧਰ ਵੈੜ ਦਿਖਾਵਾਂਗੇ, ਬਿਲਕੁਲ ਜਾਇਜ਼ ਤੇ ਜੈਨੂਅਨ ਭਾਅ ਪੜਦੇ ਦੀ, ਛੋਟਾ ਜਿਹਾ ਮੁੱਲ ਰਹੂਗਾ, ਤਾਜੀ ਸੂਈ ਆ। ਸੋ ਕਿੰਨੇ ਦੁੱਧ ਤੇ ਚੱਲਣ ਡਈ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਸੋ ਪਸ਼ੂ ਜਿਹੜੇ ਦੋਸਤੋ, ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਕੋਈ ਦੋ ਚਾਰ ਪੰਜ ਨਗ ਜਿਹੜੇ ਆ ਐਵਰੀ ਟਾਈਮ ਹਰ ਰੋਜ਼ ਨਵੇਂ ਪੁਰਾਣੇ ਜਿਹੜੇ ਆਏ ਗਏ ਰਹਿੰਦੇ ਆ, ਇਸ ਕਰਕੇ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ। ਅੱਜ ਇਸ ਵੀਡੀਓ ਦੇ ਵਿੱਚ ਦੋ ਨਗ ਨੇ ਦੋਸਤੋ, ਦੋਵੇਂ ਸੂਏ ਸਵਾਏ ਤੇ ਪ੍ਰੋਪਰ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲਾਂਗੇ। ਤਰੀਕ ਅੱਜ ਤੁਸੀਂ ਨੋਟ ਕਰ ਲਓ ਸਤਾਈ ਅਪ੍ਰੈਲ, ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਨੌ ਵਜੇ ਦਾ ਸਮਾਂ।
ਉਹਨੂੰ ਢਾਹ ਪਰੇ।
ਸੋ ਪਸ਼ੂ ਚਵਾਈ ਵਾਸਤੇ ਦੋਸਤੋ ਡੱਕੇ ਆ ਮਾਰਨਿੰਗ, ਠੀਕ ਹੈ ਜੀ, ਕੋਈ ਸਾਢੇ ਅੱਠ ਨੌ ਵਜੇ ਦੇ ਦਾ ਸਮਾਂ, ਤੇ ਚਵਾਈ ਜਿਹੜੀ ਆਪਾਂ ਵਿੱਚ ਤੁਹਾਨੂੰ ਕੁਝ ਧਾਰਾਂ ਮਾਰ ਕੇ ਪਸ਼ੂ ਜ਼ਰੂਰ ਚੈੱਕ ਕਰਾ ਦਿਆਂਗੇ। ਅੱਗੋਂ ਕੋਈ ਵੀ ਫਾਰਮਰ ਭਰਾ ਆਪਣਾ ਇੱਥੇ ਆ ਰਿਹਾ ਤੇ ਆਪਣੀ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਠੀਕ ਆ ਜੀ। ਸੋ ਸਮਾਂ ਕੱਢ ਕੇ ਤੁਸੀਂ ਵਿਜ਼ਿਟ ਕਰ ਲਿਆ ਜੇ। ਹਰੀਕੇ ਪੱਤਣ ਤੋਂ ਕੋਈ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਜੋੜ ਸਿੰਘ ਵਾਲਾ। ਸੋ ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਹੋਰ ਕਿਵੇਂ ਕਣਕਾਂ ਕੁਣਕਾਂ ਤੂੜੀਆਂ ਸਾਂਭ ਲਈਆਂ ਫਿਰ?
ਬਿਲਕੁਲ ਜੀ, ਤੂੜੀਆਂ ਸਾਂਭ ਲਈਆਂ ਵਾ ਤੇ ਮੱਕੀ ਬੀਜਤੀ ਆ ਤੇ ਪਾਣੀ ਪਹਿਲਾਂ ਲਾਤਾ ਵਾ ਤੇ ਬਸ ਥੋੜਾ ਜਿਹਾ ਜਿਹੜਾ ਕੰਮ ਕੰਟਰੋਲ ਹੋ ਗਿਆ ਵਾ।
ਹਾਂ ਹਾਂ, ਵਾਹ ਜੀ ਵਾਹ। ਅੱਛਾ,
ਤੇ ਹੁਣ ਮਨ ਨੂੰ ਖੁਸ਼ੀ ਆ ਵੀ ਕੰਟਰੋਲ ਹੋ ਗਿਆ ਹੁਣ ਜਿਹੜਾ
ਕੰਮ ਹੈ ਵੀ ਜਦੋਂ ਕੰਮ ਦੇ ਆਪ ਉੱਤੇ ਚੜ੍ਹ ਕੇ ਰਹੀਏ ਕੰਮ ਤਾਂ ਸੈੱਟ ਆ, ਜੇ ਕੰਮ ਉੱਤੇ ਚੜ੍ਹ ਜੇ ਤੇ ਫਿਰ ਉਹ ਦਬਾ ਦਿੰਦਾ ਬੰਦੇ ਨੂੰ।
ਸੈੱਟ ਆ। ਬਿਲਕੁਲ ਰਾਜ ਸਿਆ, ਇੱਕ ਪਾਸੇ ਤੂੜੀ ਬਣੀ ਜਾਂਦੀ ਸੀ, ਦੂਜੇ ਪਾਸੇ ਟਰੈਕਟਰ ਚੱਲੀ ਜਾਂਦਾ ਸੀ, ਤਾਂ ਕਿਤੇ ਨਾ ਕਿਤੇ ਕਿਸੇ ਨੂੰ ਬੀਜ ਲੈਣ ਕੱਲ, ਕਿਸੇ ਨੂੰ ਮਤਲਬ ਕੇਰਨ ਵਾਲੇ ਨੂੰ ਫੋਨ ਕਰ, ਮਤਲਬ ਕਿੱਦਾਂ ਨਾ ਕਿੱਦਾਂ ਇਕੱਠਾ ਕੁੱਠਾ ਕਰਕੇ ਜਿਹੜਾ ਪੰਜ ਛੇ ਦਿਨਾਂ ਦੇ ਵਿੱਚ ਸਾਰਾ ਜਿਹੜਾ ਸਮੇਟ ਦਿੱਤਾ ਤੇ ਅੱਜ ਪਹਿਲਾ ਪਾਣੀ ਜਿਹੜਾ ਲੱਗ ਗਿਆ ਵਾ।
ਆਹ ਆਹ ਹਾਂ ਹਾਂ ਹਾਂ
ਤੇ ਤਕਰੀਬਨ ਹੁਣ ਜਿਹੜੀ ਅਗਲੀ ਰੂਟੀਨ ਆ ਉਹ ਤਾਂ ਸਟੈਪ ਬਾਈ ਸਟੈਪ ਹੁੰਦੀ ਆ ਕਿ ਹੁਣ ਪਨੀਰੀਆਂ ਦੀ ਆ ਤਿਆਰੀ, ਅੱਜ ਪਨੀਰੀ ਬੀਜਾਂਗੇ ਸ਼ਾਮ ਨੂੰ ਤਾਂ ਵੀ ਹਨਾ
ਹਾਂ। ਉਹ ਜਿਵੇਂ ਉਹ ਫਾਇਰ ਬ੍ਰਿਗੇਡ ਵਾਲਾ ਕਿ ਥਾਣੇਦਾਰ ਨੇ ਕਹਿੰਦਾ ਸੀ ਵੀ ਅੱਗ ਤੇ ਕਾਬੂ ਪਾ ਲਿਆ ਫਰਕ, ਵੀ ਉਹ ਗੱਲਬਾਤ ਹੋਈ ਵੀ ਚਲੋ ਕੰਟਰੋਲ 'ਚ ਕੰਮ ਹੋ ਗਿਆ, ਤੇ ਨਾਲੇ ਪਨੀਰੀਆਂ ਦੀ ਵੀ ਸ਼ੁਰੂਆਤ ਕਰਤੀ ਜੇ।
ਤਾਂ ਬਿਲਕੁਲ ਜੀ, ਤੇ ਕੰਟਰੋਲ 'ਚ ਹੋ ਗਿਆ ਕੰਮ। ਤਾਂ ਪਨੀਰੀ ਦੀ ਸ਼ੁਰੂਆਤ ਅੱਜ ਬੀਜ ਦੇਣੀ ਆ, ਤਕਰੀਬਨ ਇੱਕ ਸੌ ਦਸ ਹੀ ਲਾ ਰਹੇ ਆਪਾਂ ਤਾਂ, ਤੇ ਬਾਕੀ ਤੇਤੀ ਛਿਆਨਵੇਂ ਪੈਨ ਹਜ਼ਾਰ ਦੀ ਬੀਜਤੀ ਆਪਾਂ ਮੱਕੀ।
ਚਲ ਵੀ ਹਾਂ ਆਹ ਚਲੋ ਉਹ ਤਾਂ ਸਾਇਲਜ।
ਤਾਂ ਕਰਮ ਮਤਲਬ ਕੀ ਹੁੰਦਾ ਰਾਜ ਸਾਹਿਬ, ਵੈਰਾਈਟੀਆਂ ਕਈ ਆ, ਪਰ ਜਿਹੜਾ ਤੇਤੀ ਛਿਆਨਵੇਂ ਦਾ ਕੋਈ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ ਆਪਾਂ।
ਹਾਂ ਹਾਂ
ਰਾਜ ਸਾਹਿਬ ਦਾ ਅਚਾਰ ਨਹੀਂ ਕਾਲਾ ਹੁੰਦਾ ਤੇਤੀ ਛਿਆਨਵੇਂ ਦਾ।
ਠੀਕ ਹੈ। ਤੇ ਪਿਛਲੀ ਵਾਰੀ ਵੀ ਕਿਹੜਾ ਸੀ ਆਪਣੇ ਕੋਲ?
ਤਕਰੀਬਨ ਮੈਂ ਸ਼ੁਰੂ ਤੋਂ ਇਹੀ ਇੱਕ ਦੋ ਵਾਰੀ ਮੈਂ ਵਿੱਚੋਂ ਬਦਲ ਬਦਲ ਕੇ ਹਨਾ, ਤੇ ਐਂਡ ਤੱਕ ਚੱਲਣ ਵਾਲਾ ਅਚਾਰ ਦੀ ਜਿਹੜੀ ਕੁਆਲਿਟੀ ਉਹ ਬਿਲਕੁਲ ਬਰਕਰਾਰ ਰਹਿੰਦੀ।
ਤੇ ਵਧੀਆ ਬੈਸਟ ਕੁਆਲਿਟੀ ਆ, ਐਂਡ ਤੱਕ ਚੰਗਾ ਰਹਿੰਦਾ ਹਨਾ।
ਅਚਾਰ ਆ ਜਿਹੜਾ ਬਿਲਕੁਲ ਆਪਾਂ ਕਹਿ ਸਕਦੇ ਆ ਆਪਦੀ ਜਿਹੜੀ ਕੁਆਲਿਟੀ ਜਿਹੜੀ ਉਹ ਖਰਾਬ ਨਹੀਂ ਕਰਦਾ, ਕਾਲਾਪਨ ਨਹੀਂ ਆਉਂਦਾ ਉਹਦੇ ਵਿੱਚ।
ਹਾਂ ਠੀਕ ਆ, ਕਾਲਾਪਨ ਨਹੀਂ ਆਉਂਦਾ ਹਨਾ।
ਹਾਂ, ਤੇ
ਉਹ ਵੀ ਚਲੋ ਤਜਰਬਾ ਹੀ ਆ ਵੀ ਜਿਹੜੀ ਚੀਜ਼ ਆਪਾਂ ਬਿਜਾਈ ਕਰਦੇ ਆ ਰਹੇ ਆ ਕਾਫੀ ਲੰਬੇ ਸਮੇਂ ਤੋਂ।
ਬਾਕੀ ਚੰਗੀ ਝੜਦੀ ਆ, ਤਕਰੀਬਨ ਜਿਹੜੀ ਆ ਦੋ ਸੌ ਕੁਇੰਟਲ ਦੇ ਲਾਗੇ ਬੰਨੇ ਨਿਕਲ ਜਾਂਦੀ।
ਹਾਂ, ਕੀ ਵੇਰਵਾ ਇਹਦਾ?
ਰਾਜਸਿਆਂ ਦੂਜਾ ਸੂਆ ਸੂਈ ਆ, ਸੂਈ ਨੂੰ ਅੱਜ ਇਹਨੂੰ ਕੋਈ ਛੇ ਸੱਤ ਦਿਨ ਹੋ ਗਏ ਆ।
ਹਾਂਜੀ, ਠੀਕ ਹੈ ਜੀ।
ਪਿੱਛੇ ਮੇਲ ਕਾਫ ਹੈਗਾ ਆ ਪੁੱਤ, ਕੱਟਾ ਵੀ ਨਾਲ ਲਾਇਆ।
ਸੋ ਮਗਰ ਦੋਸਤੋ ਮੇਲ ਕਾਫ ਆ, ਇੱਕ ਹਫ਼ਤੇ ਦੀ ਸੂਈ ਆ।
ਹਫਤੇ ਦੀ ਸੂਈ ਆ। ਦੁੱਧ ਇਸ ਟਾਈਮ ਜਿਹੜਾ ਰਾਸਿਆ ਦਸ ਤੋਂ ਬਾਹਰ ਹੋਊਗਾ, ਦਸ ਕਿਲੋ ਮੰਨ ਕੇ ਕੋਈ ਸੌਦਾ ਕਰ ਸਕਦਾ, ਦੁੱਧ ਗਿਆਰਾਂ ਸਾਢੇ ਗਿਆਰਾਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ ਦਸ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਹੋਵੇ ਨਾ ਹੋਵੇ ਤਾਂ ਦਸੋਂ ਬਾਹਰ ਦੁੱਧ ਵੀਰ ਦੱਸ ਰਿਹਾ।
ਚੋਣ ਬਹੁਤ ਵਧੀਆ, ਚੁਆਈ ਆਪਾਂ ਤੇ ਹਫਤੇ ਦੀ ਸੂਈ, ਚੰਗਾ ਕੱਦ ਕਾਠ ਆ।
ਕੱਟਾ ਮਗਰ, ਹਫ਼ਤੇ ਦੀ ਸੂਈ।
ਬਾਕੀ ਬਿਲਕੁਲ ਨੀਲੀ ਦੇ ਵਿੱਚ ਆ ਰਾਸਿਆ, ਹਵਾਨੇ ਤੇ ਡੱਬ ਆ ਗਿਆ ਹਲਕਾ, ਪਿਛਲੇ ਪੈਰਾਂ 'ਚ ਮਾਰਕਿੰਗ ਆ ਤੇ ਅੱਖ ਬਹੁਤ ਸੋਹਣੀ ਨੀਲੀ ਬਿੱਲੀ,
ਹਾਂਜੀ, ਲਓ ਜੀ, ਅੱਖਾਂ ਦੋਵੇਂ ਆ ਗਈਆਂ, ਠੀਕ ਆ ਜੀ, ਤੇ ਮੱਥੇ ਬੱਲ ਆ ਗਿਆ ਤੇ ਕੱਦ ਵੱਡਾ, ਕੱਦ ਵੱਡਾ।
ਬਹੁਤ ਵਧੀਆ ਵੱਡੇ ਕੱਦ ਕਾਠ ਦੇ ਵਿੱਚ ਚੰਗੀ ਝੋਟੀ ਆ।
ਬਾਕੀ ਤੁਸੀਂ ਇਹ ਤੋਰਾ ਮੇਰਾ ਭਰਾ ਚੈੱਕ ਕਰ ਲਓ, ਵੇਲ ਸਪੈਸ਼ਲ।
ਰਾਸਿਆ ਹਜੇ ਭਲਾਂ ਦੇ ਵਿੱਚ ਆ, ਹਜੇ ਭਲ ਪੂਰੀ ਨਹੀਂ ਮੱਝ ਨੇ ਛੱਡੀ, ਕਦੀ ਉਧਰ ਕਦੀ ਉਧਰ ਹੁੰਦੀ ਆ।
ਹਾਂ
ਤੇ ਰਾਸਿਆ ਇੰਨੀ ਕੁ ਠੰਡੀ ਆ ਕਿ ਆਪਾਂ ਜਿੰਨੀ ਵੀ ਇਹਦੀ ਸਿਫਤ ਕਰੀਏ, ਕਿਸੇ ਮੇਰੇ ਸੱਜਣ ਜਿਵੇਂ ਭੈਣਾਂ ਜਾਂ ਛੋਟੇ ਜਾਂ ਬਜ਼ੁਰਗ ਕਈ ਘਰ 'ਚ ਚੁਆਈ ਕਰਦੇ ਆ ਕਿ ਪਸ਼ੂ ਖਰਾਬ ਨਾ ਕਰਦਾ ਵੇ।
ਹਾਂ, ਅੱਛਾ ਜੀ, ਹਾਂ ਬਿਲਕੁਲ, ਹਾਂ
ਰਾਸਿਆ ਇੱਕ ਵਾਰੀ ਬਾਲਟੀ ਥੱਲੇ ਰੱਖਦੀ, ਭਾਵੇਂ ਥੱਲਿਓਂ ਦੀ ਦੋ ਵਾਰੀ ਲੰਘ ਕੇ ਉਧਰੋਂ ਲੰਘ ਜੋ, ਇਹ ਨਹੀਂ ਕਿ ਲੱਤ ਹਿਲਾ ਜੂਗੀ।
ਹਾਂ ਹਾਂ। ਬਾਕੀ ਪੋਲੀ ਪੂਲੀ ਚੰਗੀ ਆ ਤੇ ਭੂਰ ਛੱਟੇ ਤੋਂ ਰਹਿਤ ਆ।
ਤੇ ਧਾਰ ਪੂਰ ਛਿੱਟੇ ਤੋਂ ਰਹਿਤ ਤੇ ਧਾਰ ਰਾਸਿਆ ਚੀਚੀ ਵਰਗੀ ਮੋਟੀ, ਬਿਲਕੁਲ ਫੱਟੀ ਵਾਲੀ ਧਾਰ।
ਠੀਕ ਆ। ਲਓ ਵੀ ਇਹ ਮਗਰ ਬੱਚਾ ਕੱਟਾ ਵੀ ਤੁਸੀਂ ਇੱਕ ਵਾਰੀ ਮਾੜਾ ਦੇਖ ਲਓ ਜੀ, ਠੀਕ ਆ ਜੀ। ਇੱਕ ਵਾਰੀ ਮੈਂ ਆਪਾਂ ਪ੍ਰੋਪਰ ਤੁਹਾਨੂੰ ਤੋਰ ਕੇ ਤਸੱਲੀ ਨਾਲ ਦਿਖਾਉਣੇ ਆ ਵੀ ਕਈ ਵਾਰ ਮੇਰੇ ਭਰਾ ਆਨਲਾਈਨ ਸੌਦਾ ਕਰਦੇ ਆ। ਸੋ ਬਾਕੀ ਇੱਥੇ ਵੀ ਕਿਸੇ ਨੇ ਆਉਣਾ ਤੇ ਇੱਥੇ ਵੀ ਆਓ, ਆਨਲਾਈਨ ਵੀ ਕਿਸੇ ਭਰਾ ਨੇ ਸੌਦਾ ਕਰਨਾ, ਆਨਲਾਈਨ ਵੀ ਸੌਦਾ ਕਰ ਲਿਆ ਜੇ। ਦਸ ਕਿਲੋ ਦੀ ਤਸੱਲੀ ਆ।
ਵੱਡੇ ਕੱਦ
ਆਹ ਦੇਖੋ,
ਵੱਡੇ ਕੱਦ ਰਾਸਿਆ ਦੁੱਧ ਦਊਗੀ ਮੱਝ ਤੇਰਾਂ ਤੋਂ ਚੌਦਾਂ ਕਿਲੋ,
ਠੀਕ ਆ ਬਈ।
ਔਰ ਦਊਗੀ ਵੀ ਮੂੰਹ ਨਾਲ ਨਹੀਂ, ਕਿਉਂਕਿ ਸਾਹਮਣੇ ਦੇ ਸਿਰ, ਕਿਉਂਕਿ ਤੁਸੀਂ
ਹਾਂ, ਬਾਕੀ ਬਹੁਤ ਸੋਹਣਾ ਦੋਸਤੋ, ਥਣ ਥੁਣ ਬਹੁਤ ਸੋਹਣਾ, ਨਖੇੜ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਕਰੋ ਚੈੱਕ।
ਰਾਸਿਆ ਕੰਮਕਾਰ ਦੇ ਵਿੱਚ ਰੁੱਝੇ ਹੋ ਕੇ ਵੀ ਤਾਂ ਜਿਹੜਾ ਪਸ਼ੂ ਆ ਧਿਆਨ ਵੀ ਨਾ ਦਿੱਤਾ ਗਿਆ ਹੋਵੇ ਤਾਂ ਵੀ ਦੁੱਧ ਤੇ ਚੱਲਿਆ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜਾ ਸਟਾਰਟਿੰਗ ਚੰਗੀ ਆ।
ਆਹ ਹਾਂਜੀ ਹਾਂਜੀ ਹਾਂਜੀ, ਸਟਾਰਟਿੰਗ ਚੰਗੀ ਆ, ਬਿਲਕੁਲ ਕੂਲਾ ਬੱਚਾ ਤੁਹਾਡੇ ਸਾਹਮਣੇ, ਠੀਕ ਆ ਜੀ। ਆ ਵੇਖੋ, ਕੋਈ ਹਫ਼ਤੇ ਕੁ ਦਾ ਬੱਚਾ, ਸੋ ਮੱਥੇ ਫੁੱਲ, ਇਹ ਮਗਰ ਕੱਟਾ ਮੇਲ ਕਾਫ ਆ। ਸੋ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਇੱਕ ਵਾਰੀ ਮਾੜਾ ਨੇੜਿਓਂ ਦਿਖਾ ਦਈਏ। ਆਹ ਦੇਖੋ ਜੀ,
ਬਾਕੀ ਰਾਸਿਆ ਬਹੁਤ ਚੰਗੀ ਠੰਡੀ ਠੁੰਡੀ ਕਰਮ ਵਾਲੀ ਨਾ, ਬਹੁਤ ਵਧੀਆ। ਬਾਕੀ ਚਵਾਈ ਆਪਾਂ ਸਾਰੀ ਦੀ ਸਾਰੀ ਦਿਖਾਵਾਂਗੇ।
ਹਾਂ ਆਹ ਦੇਖੋ ਜੀ, ਸੋ
ਆਹ ਦੇਖੋ ਜੀ, ਭਾਵੇਂ ਕੋਈ ਆਹ ਵੇਖੋ
ਆਹ ਦੇਖੋ, ਠੀਕ ਆ ਜੀ।
ਚਵਾਈ ਆਪਾਂ ਲਾਸਟ ਤੇ ਜਿਹੜੀ ਜ਼ਰੂਰ ਐਡ ਕਰਾਂਗੇ ਨਾਲ।
ਆਹ ਵੇਖੋ ਜੀ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ ਗਾ, ਠੀਕ ਆ ਜੀ।
ਫਿਰ ਠੰਡੀ
ਮੋਟੀ ਬਿਲਕੁਲ ਗੰਨੇ ਵਰਗੀ ਧਾਰ ਆ ਕਰਮ ਵਾਲੀ ਦੀ ਤੇ ਪੋਲੀ ਰੂਮ ਵਰਗੀ। ਫੇਸ ਕੁਆਲਿਟੀ ਚੰਗੀ ਆ, ਕੱਦ ਵੱਡਾ। ਹਰਵੇਲ ਕੀ ਡਿਮਾਂਡ ਮੁੱਲ ਆ?
ਚੰਗੇ ਕੱਦ ਕਾਠ ਦੇ ਵਿੱਚ ਰਾਸਿਆ, ਪੁੱਠਾ ਚੰਗਾ, ਸਿੰਗਲ ਹੱਡੀ ਜਾ ਗਈ ਆ, ਕੁਆਲਿਟੀ ਚੰਗੀ ਆ ਸਾਰੀ ਦੀ ਸਾਰੀ, ਦੁੱਧ ਵਾਲੀ ਪੂਰੀ ਦੀ ਪੂਰੀ ਮੱਝ
ਆਹ ਆ ਕੀ ਮੁੱਲ ਹਰਵੇਲ ਕਰ ਦਈਏ ਇਹਦਾ?
ਆ। ਰਾਸਿਆ ਮੁੱਲ ਇੱਕ ਪੰਦਰਾਂ
ਹਾਂ,
ਤੇ ਥੋੜੇ ਬਹੁਤੇ ਕਰੀਏ ਮਾਨਤਾਨ ਜਾਇਜ਼ ਰਾਸਿਆ ਲੈ ਤੇ ਮੁੱਲ ਜਿਹੜਾ ਇਹਦਾ ਹੋਊਗਾ ਇੱਕ ਦਸ, ਉਹਦੇ ਵਿੱਚੋਂ ਵੀ ਛੋੜ ਛੱਪਾ ਕਰਾਂਗੇ, ਇੱਕ ਅੱਠ ਦੀ ਮੱਝ ਜਿਹੜੀ ਦੇਵਾਂਗੇ।
ਜਾਇਜ਼ ਕਰ ਦਈਏ। ਹਾਂ ਠੀਕ ਆ, ਠੀਕ ਆ। ਲਓ ਵੀ ਇੱਕ ਲੱਖ ਅੱਠ ਹਜ਼ਾਰ ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਮੱਝ, ਕੱਦ ਵੱਡਾ।
ਚੰਗੀ ਵੱਡੀ ਝੋਟੀ, ਦੂਜਾ ਸੂਆ,
ਤੇ ਵੈਸੇ ਵੀ ਸਾਰੇ ਭੈਣ ਭਰਾਵਾਂ ਨੇ ਸਾਰੇ ਪਾਸੋਂ ਟਰਾਈ ਮਾਰ ਕੇ ਪਸ਼ੂ ਖਰੀਦਣਾ ਹੁੰਦਾ ਹੈ। ਰੇਟ ਬਾਜ਼ਾਰ ਇੱਥੇ ਕੀ ਚੱਲਣ ਡਿਆ, ਬਾਕੀ ਮੇਰਾ ਭਰਾ ਪਸ਼ੂ ਚੰਗਾ ਸਾਫ ਸੁਥਰਾ ਲੱਭ ਜੇ, ਉਹਦੇ ਵਰਗੀ ਰੀਸ ਕੋਈ ਨਹੀਂ, ਠੀਕ ਆ।
ਸਾਫ ਸੁਥਰੀ ਹੈ ਝੋਟੀ। ਫਿਰ ਨੀਲੀ ਦੀ ਆ, ਬੱਚੇ ਲੈਣੇ ਹੋਣ ਬਹੁਤ ਸੋਹਣੇ ਬੱਚੇ ਪਾਊਗਾ।
ਆ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਸੋ ਚਵਾਈ ਤੁਸੀਂ ਵਿੱਚੋਂ ਦੇਖ ਲਿਆ ਜੇ, ਠੀਕ ਆ ਜੀ। ਵੈਸੇ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਵੀ ਦਿੱਤਾ। ਇੱਧਰ ਇੱਕ ਵੈੜ ਦਿਖਾ ਦਿੰਦੇ ਹਰਵੇਲ, ਕੀ ਵੇਰਵਾ ਵੀਰੇ ਦਾ?
ਰਾਸਿਆ ਤੀਜੇ ਸੂਏ ਦੇ ਵਿੱਚ ਸੂਈ ਆ।
ਤੀਜਾ ਸੂਆ ਸੂਈ ਹੈ।
ਸੂਈ ਨੂੰ ਅੱਜ ਕੋਈ ਦਸ ਕੁ ਦਿਨ ਹੋ ਗਿਆ।
ਠੀਕ ਆ।
ਦੁੱਧ ਇਹਦੇ ਥੱਲੇ ਹੋਊਗਾ ਕੋਈ ਗਿਆਰਾਂ ਬਾਰਾਂ ਕਿਲੋ, ਮਗਰ ਬੱਚਾ ਵਾ ਤੇ ਬਹੁਤ ਚੰਗੀ ਆ।
ਮਗਰ ਬੱਛਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੁਹਾਡੇ ਨਾਲ ਇੱਕ ਵਾਰ ਤੋਂ ਫੇਰ ਕਨਫਰਮ ਕਰ ਦਿੰਦੇ ਆ, ਤੀਜਾ ਸੂਆ, ਦਸਾਂ ਦਿਨਾਂ ਦੀ ਸੂਈ, ਬੱਛਾ ਮਗਰ ਆ। ਤੇ ਦੁੱਧ ਹਰਵੇਲ ਕਿੰਨਾ ਇਸ ਵਕਤ ਇਹਦੇ ਥੱਲੇ?
ਦੁੱਧ ਰਾਸਿਆ ਥੱਲੇ ਗਿਆਰਾਂ ਬਾਰਾਂ ਕਿਲੋ ਹੋਊਗਾ।
ਠੀਕ ਹੈ ਬਾਈ।
ਤੇ ਬਾਕੀ ਰਾਸਿਆ ਇੱਕ ਨਾ ਇਹ ਲਾਹ ਚੜਾਅ ਨਾਲ ਨਾ ਥੋੜਾ ਜਿਹਾ ਪੈਰ ਤੋਂ ਕਰਦੀ, ਪਿਛਲੇ ਤੋਂ ਮਾੜਾ ਜਿਹਾ, ਤੇ ਇਹ ਆਪਾਂ ਕੱਚੀ ਤੇ ਵਧੀਆ ਵਾ।
ਹਾਂ, ਥੋੜਾ ਕੱਚੀ ਤੇ ਵਧੀਆ ਤੁਰਦੀ, ਪੱਕੀ ਤੇ ਥੋੜਾ ਜਿਹਾ ਕਰਨ ਮਾੜਾ ਦਬਾਉਂਦੀ ਆ।
ਹਾਂ, ਥੋੜਾ ਪੱਕੇ ਦਾ ਕਾਰਨ।
ਤੇ ਬਾਕੀ ਆ ਵੈੜ ਦੋਸਤੋ ਤੁਹਾਡੇ ਸਾਹਮਣੇ ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ ਜਿਹੜੇ ਭਰਾ ਨੇ ਤਕਰੀਬਨ।
ਬਾਕੀ ਰਾਸਿਆ ਗੱਲ ਕਰੀਏ ਆਪਾਂ ਕਿਹੜੀ ਇੱਥੋਂ ਰੇਸ ਲਵਾਉਣੀ ਆ ਵੀ ਇਹਨੂੰ ਐਥਲੀਟ ਦੇ ਵਿੱਚ ਖੜਨਾ ਵਾ, ਚੋਣਾ ਦਾ ਦੁੱਧ ਆ, ਕਿਉਂਕਿ ਰੇਟ ਜਾਇਜ਼ ਆ, ਦੁੱਧ ਚੰਗਾ ਵਾ ਤੇ ਹਨਾ ਡੇਅਰੀ ਤੇ ਪਰਪਸ ਨੂੰ ਬਹੁਤ ਵਧੀਆ।
ਹਾਂ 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 ਚਲੋ ਮਾੜਾ ਮੋੜ ਪੱਕੀ ਪੁੱਕੀ ਥਾਂ ਦਾ ਪਸ਼ੂ ਕਰਨ ਲੱਗ ਪੈਂਦੇ ਆ। ਸੋ ਬਾਕੀ ਥਣ ਦੋਸਤੋ ਹੱਥੀ ਮੁੱਠੀ ਵਾਲਾ।
ਥੱਲੇ ਮੈਟ
ਤੇ ਦੁੱਧ ਹਰ ਵੇਲੇ ਕਿੰਨਾ, ਦਸ ਕੇ ਗਿਆਰਾਂ?
ਮੈਂ ਦੁੱਧ ਰਾਸਿਆ ਦੇ ਦੂਗੀ ਚੌਦਾਂ ਪੰਦਰਾਂ ਕਿਲੋ ਤੇ ਮਤਲਬ ਇਸ ਟਾਈਮ ਜਿਹੜਾ ਦਸ ਗਿਆਰਾਂ ਕਿਲੋ ਜਿਹੜਾ ਜਿੱਤੇ ਚੱਲਣ ਦੀ ਆ।
ਹਾਂ, ਇਸ ਵਕਤ ਦਸ ਗਿਆਰਾਂ ਕਿਲੋ। ਆਹ ਦੇਖੋ ਜੀ ਅਗਲੇ ਪਿਛਲੇ ਥਣਾਂ ਦੀ ਚੋਣ।
ਬਾਕੀ ਰਾਸਿਆ ਮੈਟ ਮੂਟ ਥੱਲੇ ਲੱਗਾ ਵੇ, ਕੋਈ ਚੱਕਰ ਹੀ ਨਹੀਂ ਆ,
ਹਾਂ ਠੀਕ ਆ ਜੀ, ਚਵਾਈ ਚੰਗੀ ਬੈਸਟ ਲੱਗੀ ਹੈ ਨਾ।
ਬਹੁਤ ਵਧੀਆ ਰਾਸਿਆ, ਫਿਰ ਠੰਡੀ ਸੀਲ ਆ।
ਆਹ ਦੇਖੋ, ਲਓ ਵੀ ਠੀਕ ਆ ਜੀ। ਸੋ ਜਾਇਜ਼ ਰੇਟ ਆ ਦੋਸਤੋ, ਬਾਕੀ ਬਿਲਕੁਲ ਤਾਜੀ ਸੱਜਰ ਸੂਈ ਹੈ ਕਰਮਾਂ ਵਾਲੀ, ਤੀਜਾ ਸੂਆ ਤੇ ਬੱਚਾ ਮਗਰ ਆਹ ਮੇਲ ਕਾਫ ਆ, ਬੱਚਾ ਤੁਸੀਂ ਆ ਦੇਖ ਹੀ ਲਿਆ, ਠੀਕ ਆ।
ਦੁੱਧ ਰਾਸਿਆ ਚੌਦਾਂ ਪੰਦਰਾਂ ਤੋਂ ਨਹੀਂ ਡਿੱਗਦੀ ਤੇ ਬਾਕੀ ਰੇਟ ਇਹਦਾ ਬਿਲਕੁਲ ਜਾਇਜ਼ ਕਰਾਂਗੇ, ਲੈ ਦੇ ਮੁੱਲ ਜੇ ਹੋਊਗਾ।
ਹਾਂ ਠੀਕ ਹੈ,
ਸਾਢੇ ਸਤਾਈ ਹਜ਼ਾਰ ਰੁਪਈਆ ਰਾਸਿਆ ਦਾ ਰੇਟ ਆ, ਉਹਦੇ ਚੋਂ ਥੋੜਾ ਮਾਨਤਾਨ ਕਰਾਂਗੇ।
ਓਕੇ ਓਕੇ
ਸਾਢੇ ਪੱਚੀ ਹਜ਼ਾਰ ਦੀ ਜਿਹੜੀ ਇਹ ਵੈੜ ਆਪਾਂ ਦੇ ਲੈ ਦੇ ਮੁੱਲ।
ਵੀ ਸਾਢੇ ਪੱਚੀ ਹਜ਼ਾਰ ਦੀ ਦੇ ਦਈਏ। ਚਲੋ ਵੀ ਸਾਢੇ ਪੱਚੀ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ, ਸਾਢੇ ਸਤਾਈ ਹਜ਼ਾਰ ਇਹਦੀ ਡਿਮਾਂਡ ਮੁੱਲ ਆ।
ਦੁੱਧ ਰਾਸਿਆ ਪ੍ਰੋਪਰ ਇਹਦੀ ਵੀਡੀਓ ਸੂਈ ਦੀ ਜੇਰ ਦੀ ਉਹ ਨਾਲ ਆਪਣੇ ਕੋਲੇ ਸਾਰਾ ਕੁਝ ਦੇਵਾਂਗੇ।
ਹਾਂ ਹਾਂਜੀ, ਆਪਣੇ ਕੋਲ ਲਓ ਵੀ ਇਸ ਤੋਂ ਉੱਤੇ ਤਾਂ ਕੁਝ ਵੀ ਨਹੀਂ ਹੈਗਾ ਪ੍ਰੂਫ, ਠੀਕ ਆ ਜੀ।
ਠੀਕ ਹੈ ਜੀ।
ਸੋ ਕਈ ਵਾਰ ਕਿਸੇ ਭੈਣ ਭਰਾ ਦੇ ਹੱਥ ਤੋਕੜ ਪਸ਼ੂ ਆ ਜਾਣਾ, ਰੁਪਈਏ ਪੰਤਾਲੀ ਪੰਜਾਹ ਹਜ਼ਾਰ ਲਾ ਪੈਣਾ ਤੇ ਆ ਤੋਕੜ ਆ ਜਾਣਾ, ਠੀਕ ਆ ਜੀ, ਮੰਦ ਭਾਗੀ ਨੂੰ।
ਸੱਜਰ ਆ,
ਤੇ ਇਹ ਕਰਮਾਂ ਵਾਲੀ ਸੱਜਰ ਵੈੜ ਆ, ਬਿਲਕੁਲ ਜੈਨੂਅਨ ਰੇਟ ਸਾਢੇ ਪੱਚੀ ਹਜ਼ਾਰ ਦੀ ਮਿਲ ਜੂਗੀ, ਸਾਢੇ ਸਤਾਈ ਹਜ਼ਾਰ ਦੀ ਡਿਮਾਂਡ ਆ। ਤੇ ਬਾਕੀ ਬੇਲ ਬੂਲ ਚੰਗੀ ਆ, ਥੋੜਾ ਜਿਹਾ ਮੇਰਾ ਭਰਾ ਅੱਗੇ ਕੋਈ ਸਾਂਭਣ ਵਾਲਾ ਲੈ ਗਿਆ, ਕੋਈ ਚਾਰਾ ਮਾਰ ਲਓਗੇ ਤੁਸੀਂ, ਕੇਅਰ ਚੰਗੀ ਕਰ ਲਓਗੇ, ਵੈੜ ਦੁੱਧ ਵੀ ਬਾਰਾਂ ਤੇਰਾਂ ਤੇਰਾਂ ਚੌਦਾਂ ਲੀਟਰ ਭਰਾਈ ਜਾਊਗੀ।
ਲੈ ਚੱਲ,
ਤੇ ਵੈਸੇ ਵੀ ਕੱਦ ਕੁੱਦ ਦੀ ਵੱਡੀ ਆ, ਗਾਂ ਵੀ ਕਰਮਾਂ ਵਾਲੀ ਕੋਈ ਵਿਕਣ ਵੁਕਣ ਦੇ ਵਿੱਚ ਮੁਸ਼ਕਲ ਨਹੀਂ ਆਉਂਦੀ ਗੀ।
ਬਹੁਤ ਚੰਗੀ ਆ।
ਹਾਂਜੀ ਹਾਂਜੀ, ਆ ਲਓ ਜੀ, ਲੈ ਜਾ ਲੈ ਜਾਓ ਬਈ।
ਆ ਬਾਕੀ ਰਾਸਿਆ ਥੋੜਾ ਤਾਰਾ ਕੋਈ ਫਰਕ ਨਹੀਂ, ਉਹ ਪੈਰ ਤੋਂ ਮਾੜਾ ਜਿਹਾ ਦਬਾਉਂਦੇ ਹੀ ਆ ਤੇ ਇਹ ਮੈਟ ਮੂਟ ਦੇ ਕਾਰਨ ਮਤਲਬ ਲੱਗ ਜੇ ਕੋਈ ਇਹੋ ਜਿਹਾ।
ਉਹਦਾ ਤੋਰਾ ਤਾਰਾ ਕੋਈ ਫਰਕ ਨਹੀਂ, ਥੋੜਾ ਪੱਕੇ ਦਾ ਕਰਕੇ ਪੈਰ ਤੋਂ ਦਬਾਉਂਦੀ ਹੈ, ਇੱਕ ਪੈਰ ਤੋਂ। ਹਾਂ ਹਾਂ
ਬਾਕੀ ਰਾਸਿਆ ਕੰਮ ਤਾਂ ਜ਼ਰੂਰੀ, ਕੋਈ ਏਡੀ ਵੱਡੀ ਗੱਲ ਨਹੀਂ ਆ, ਚਾਰ ਦਿਨ ਧਿਆਨ ਦੇ ਦਾਂਗੇ ਤਾਂ ਸਾਰਾ ਕੁਝ ਸੈੱਟ ਆ।
ਠੀਕ ਆ ਬਾਈ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਓ ਵੀ ਠੀਕ ਆ ਜੀ। ਸੋ ਵੈੜ ਜਾਇਜ਼ ਰੇਟ ਦੇ ਵਿੱਚ ਆ ਤੇ ਜ਼ਰੂਰ ਤੁਸੀਂ ਹੱਥ ਪਾ ਲਿਆ ਜੀ। ਸੋ ਨਾਰਮਲੀ ਥੋੜੇ ਪੈਸੇ ਲਾਉਣ ਵਾਲੇ ਭਰਾ ਆਪਣੇ ਜ਼ਿਆਦਾਤਰ ਹੁੰਦੇ ਆ ਵੀ ਪੈਸੇ ਥੋੜੇ ਲਾਉਣੇ ਆ, ਉਸ ਹਿਸਾਬ ਵੰਡ ਦਾ ਪਸ਼ੂ ਮਿਲ ਜੇ। ਚੱਡੇ ਚੁੱਡੇ ਦੀ ਪੱਧਰ ਆ, ਫਾੜ ਵਾਲਾ ਚੱਡਾ, ਠੀਕ ਆ ਜੀ। ਤੇ ਚਾਰੇ ਥਣ ਬਹੁਤ ਸੋਹਣੇ, ਕੋਈ ਫੋੜ ਛਾਂਗ ਨਹੀਂ, ਕੋਈ ਬੱਚਾ ਨਹੀਂਗਾ। ਸੋ ਸਾਢੇ ਪੰਜੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਬਿਲਕੁਲ ਜਾਇਜ਼ ਤੇ ਜੈਨੂਅਨ ਰੇਟ।
ਤੇ ਇੱਧਰ ਇੱਕ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ ਦਸ ਗਿਆਰਾਂ ਦਸ ਗਿਆਰਾਂ ਕਿਲੋ ਤੇ ਇਹ ਵੀ ਚੱਲਣ ਡਈ ਆ।
ਦੁੱਧ
ਸਟਾਰਟਿੰਗ ਕਰਮ ਵਾਲੀ ਨੇ ਚੰਗੀ ਫੜੀ ਆ ਤਕਰੀਬਨ ਕੋਈ ਹਫ਼ਤੇ ਦੇ ਦੌਰਾਨ
ਦੁੱਧ ਰਾਸਿਆ ਤੇਰਾਂ ਚੌਦਾਂ ਤੋਂ ਨਹੀਂ ਡਿੱਗਦੀ।
ਇਹ ਝੋਟੀ।
ਹਾਂ ਬਿਲਕੁਲ, ਬੜੀ ਤਸੱਲੀ ਨਾਲ ਆਈ ਹੈ।
ਠੀਕ ਆ ਬਾਈ, ਠੀਕ ਆ, ਚਵਾਉਣਾ ਚਾਹੀਦਾ ਹਨਾ ਚੰਗੇ ਕੋਈ ਕਾਮਯਾਬ ਵੀਰ ਕੋਲ ਚਲੀ ਗਈ ਸੇਵਾ ਵਾਲੇ ਕੋਲ।
ਹਾਂਜੀ, ਹੱਕ ਵੀ ਬਣਦਾ। ਬਾਕੀ ਰਾਸਿਆ ਮੁੱਕ ਦੀ ਗੱਲ ਰੇਟ ਚੱਲਣਾ ਵਾ।
ਆ
ਤੋਕੜਾਂ ਮੱਝਾਂ ਵੀ ਜਿਹੜੀਆਂ ਪੈਂਹਠ ਸੱਤਰ ਦੀਆਂ ਵੀ ਕਹਿੰਦੀਆਂ
ਆ ਤੋਕੜ ਗੱਭਣ ਵੀਰੇ ਪਚਾਸੀ ਨੱਬੇ ਪਚਾਸੀ ਨੱਬੇ।
ਹੋ ਗਿਆ। ਤੇ
ਲਓ ਵੀ ਭਰਾਵੋ, ਠੀਕ ਆ ਜੀ, ਇਹ ਦੋਵੇਂ ਐਨੀਮਲ ਦੋਸਤੋ ਅੱਜ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਮੌਜੂਦ ਨੇ ਫੋਰ ਸੇਲ ਆ।
ਬਾਕੀ ਹਜੇ ਮੱਝ ਨੂੰ ਭਾਲ ਹੈਗੀ ਉਰਲੇ ਬੰਨੇ ਥੋੜੀ ਜੀ।
ਹਾਂਜੀ ਹਾਂਜੀ, ਠੀਕ ਆ ਬਾਈ, ਥੋੜਾ ਜਿਹਾ ਇੱਧਰਲਾ ਪਾਸਾ ਹਨਾ ਭਲੂਣ ਭਲ ਜੀ ਹੈਗੀ ਆ।
ਹਾਂ, ਅਜੇ ਪੁੱਲ ਹਾਂ ਉਹ ਹੈਗੀ ਆ, ਚੁੱਕ ਜੂਗੀ।
ਠੀਕ ਆ ਬਾਈ,
ਦਿੱਤੀਆਂ ਕਾਲੀਆਂ ਮਿਰਚਾਂ ਅੱਜ ਥੋੜਾ।
ਠੀਕ ਹੈ ਜੀ। ਤੇ ਹਰਵੇਲ ਵੀਰ ਇੱਕ ਨੰਬਰ ਆਪਣੇ ਕਰਦੇ ਸਾਂਝੇ ਭੈਣ ਭਰਾਵਾਂ ਨਾਲ।
ਹਾਂ, ਹਟ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ, ਤਾਂ ਬਾਕੀ ਮਾੜਾ ਜਿਹਾ ਖਿੱਚ ਕੇ ਹੱਲਾ ਮਾਰੀ ਜਾਈਏ, ਇਹ ਨਾ ਹੋਵੇ ਵੀ ਉਧਰ ਝੋਨਿਆਂ ਦੇ ਵਿੱਚ ਬੀਜੀ ਰਹਿ ਜਾਈਏ ਤੇ ਇਧਰੋਂ ਆਪਣੇ ਭੈਣ ਭਰਾਵਾਂ ਨੂੰ ਪਸ਼ੂ ਨਾ ਕੱਢ ਕੇ ਦੇਈਏ।
ਨਹੀਂ ਰਾਸਿਆ ਬਸ ਹੁਣ ਤਿਆਰੀ ਆ।
ਆ
ਮਤਲਬ ਅੱਜ ਵੀ ਗੱਲਾਂ ਹੁੰਦੀਆਂ ਸੀ ਕਾਫੀ ਦਲਾਲਾਂ ਨਾਲ, ਸਵੇਰੇ ਉੱਠ ਕੇ ਜਿਵੇਂ ਨਾਲ ਦੀ ਨਾਲ ਮੱਕੀ ਨੂੰ ਪਾਣੀ ਲਾਇਆ, ਨਾਲ ਦੀ ਨਾਲ ਗੱਲਾਂ ਬਾਤਾਂ ਚੱਲੀਆਂ ਵੀ ਅੱਜ ਫਾਈਨਲ ਜਿਹੜਾ ਤਕਰੀਬਨ ਨੇਪਰੇ ਚੜ ਗਿਆ ਕੰਮ, ਤਾਂ ਆਪਾਂ ਜਿਹੜਾ ਹੁਣ ਵੱਡਾ ਹਨਾ ਸਾਲ ਭਰ ਦਾ, ਤੇ ਹੁਣ ਤਾਂ ਕੰਮ ਜਿਹੜੇ ਡੇਲੀ ਰੂਟੀਨ ਵਾਲੇ ਥੋੜਾ ਬਹੁਤਾ ਘੰਟੇ ਦੋ ਘੰਟੇ ਵਾਲੇ ਉਹ ਤਾਂ ਚੱਲੀ ਜਾਣੇ ਆ, ਬਾਕੀ ਮੇਨ ਵੱਡਾ ਕੰਮ ਜਿਹੜਾ ਹੋ ਗਿਆ।
ਨਾ ਆਹਾ ਹਾ ਵੱਡਾ ਕੰਮ ਨਾਲੇ ਉਹ ਵੀ ਸਾਲ ਭਰ ਦਾ ਖਾਣਾ ਜਿਹੜਾ ਪਸ਼ੂ ਦਾ ਸਾਈਲੇਜ ਦਾ ਵੀ ਕੰਮ। ਬਸ ਬਸ ਬਸ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਸੋ ਬਾਕੀ ਜੁੜੇ ਰਿਹਾ ਕਰੋ, ਕੰਟੈਕਟ ਨੰਬਰ ਵੀਰ ਹਰਵੇਲ ਦੇ ਥੱਲੇ ਚੱਲਣ ਡਏ ਆ, ਪੁੱਛਗਿੱਛ ਕਰਦੇ ਰਿਹਾ ਕਰੋ। ਮਾਲ ਇਸੇ ਤਰ੍ਹਾਂ ਕੋਈ ਦੋ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।